ਸਰਪੰਚ ਸਾਹਿਬ, ਅੱਜ ਕਾਲਾ ਸੰਘਿਆਂ ਛਿੰਝ ਮੇਲੇ ਦੀ ਸਮਾਪਤੀ ਹੋਈ ਹੈ, ਕੀ ਕਹਿਣਾ ਚਾਹੋਗੇ?
ਲੱਖਾਂ ਦੇ ਦਾਤੇ ਪੀਰ ਦੇ ਜਿਹੜਾ ਇਹ ਮੇਲਾ ਦੋਨੋਂ ਪੰਚਾਇਤਾਂ ਕਾਲਾ ਸੰਘਿਆਂ ਤੇ ਆਲਮਗੀਰ ਤੇ ਪਿੰਡ ਵਾਸੀ ਇਕੱਤਰ ਹੋ ਕੇ ਇਹ ਜਿਹੜਾ ਛਿੰਝ ਮੇਲਾ ਕਰਵਾਇਆ ਗਿਆ। ਇਹ ਛਿੰਝ ਮੇਲੇ ਤੇ ਜਿੰਨੀ ਵੀ ਸੰਗਤ ਪਹੁੰਚੀ ਆ ਦੂਰੋਂ ਨੇੜਿਓਂ, ਉਹਨਾਂ ਸਾਰਿਆਂ ਨੂੰ ਅਸੀਂ ਜੀ ਆਇਆਂ ਵੀ ਆਖਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ। ਇਹ ਜਿਹੜਾ ਛਿੰਝ ਮੇਲਾ, ਪਹਿਲਵਾਨਾਂ ਦੀਆਂ ਬਹੁਤ ਵਧੀਆ ਕੁਸ਼ਤੀਆਂ ਹੋਈਆਂ ਤੇ ਪਿੰਡ ਨੇ, NRI ਵੀਰਾਂ ਨੇ, ਸਾਰਿਆਂ ਨੇ ਸਾਡਾ ਬਹੁਤ ਸਾਥ ਦਿੱਤਾ ਤੇ ਅਸੀਂ ਆਸ ਕਰਦੇ ਹਾਂ ਵੀ ਅਗਲੇ ਸਾਲ ਵੀ ਜਿਹੜਾ ਉਹ ਇਸ ਤੋਂ ਵੱਧ ਚੜ੍ਹ ਕੇ ਜਿਹੜਾ ਆਪਣਾ ਇਸ ਲੱਖਾਂ ਦੇ ਦਾਤੇ ਦੀ ਛਿੰਝ ਆ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣਗੇ। ਤੇ ਮੈਂ ਇੱਕ ਵਾਰੀ ਫੇਰ ਜਿੰਨੀ ਸੰਗਤ ਇੱਥੇ ਪਹੁੰਚੀ ਆ, ਉਹਨਾਂ ਨੂੰ ਇੱਥੇ ਆਉਣ ਤੇ ਜੀ ਆਇਆਂ ਵੀ ਤੇ ਉਹਨਾਂ ਦਾ ਧੰਨਵਾਦ ਕਰਦਾ ਵੀ ਉਹਨਾਂ ਨੇ ਇਸ ਮੇਲੇ ਦੀ ਰੌਣਕ ਨੂੰ ਵਧਾਇਆ ਤੇ ਬਹੁਤ ਸ਼ਾਂਤਮਈ ਤਰੀਕੇ ਨਾਲ ਮੇਲਾ ਦੇਖਿਆ। ਤੇ ਇਹ ਜਿਹੜੀਆਂ ਖੇਡਾਂ, ਇਹ ਸਾਡੇ ਜੀਵਨ ਦੇ ਵਿੱਚ ਇਹਨਾਂ ਦਾ ਬਹੁਤ ਅਹਿਮ ਰੋਲ ਹੈ, ਕਿਉਂਕਿ ਇਹ ਤੁਹਾਡੀ ਸਿਹਤ ਲਈ, ਸਮਾਜਿਕ ਜਿਹੜਾ ਤੁਹਾਡਾ ਜੀਵਨ ਆ, ਉਹਦੇ ਲਈ ਬਹੁਤ ਵਧੀਆ ਚੀਜ਼ ਆ। ਤੇ ਮੈਂ ਸਮਝਦਾ ਵੀ ਜਿਹੜੇ ਨੌਜਵਾਨ ਆ, ਜਦੋਂ ਇੱਦਾਂ ਪਹਿਲਵਾਨਾਂ ਨੂੰ ਘੁਲਦਿਆਂ ਨੂੰ ਦੇਖਦੇ ਆ ਤੇ ਉਹਨਾਂ ਦਾ ਵੀ ਜਿਹੜਾ ਮਨ ਆ, ਉਹ ਇੱਧਰ ਖੇਡਾਂ ਪਾਸੇ ਧਿਆਨ ਹੁੰਦਾ। ਖੇਡਾਂ ਖੇਡਣ ਸਾਰੀਆਂ ਹੀ ਬਹੁਤ ਵਧੀਆ, ਪਰ ਪਹਿਲਵਾਨੀ ਬਹੁਤ ਵਧੀਆ ਖੇਡ ਆ, ਜਿਹੜੀ ਸਾਡੀ ਗੁਰੂਆਂ ਪੀਰਾਂ ਨੇ ਵੀ ਜਿਹੜੀ ਇਹ ਖੇਡ ਆ, ਉਹ ਇਹ ਚਲਾਈ ਸੀ। ਤੇ ਇਸ ਆਪਾਂ ਹੀ ਖੇਡ ਨੂੰ, ਆਪਣੀ ਜਿਹੜੀ ਪੁਰਾਤਨ ਜਿਹੜੀ ਛਿੰਝ ਦਾ ਮੇਲਾ, ਉਹਨੂੰ ਅੱਗੇ ਲਿਜਾਂਦੇ ਹੋਏ ਦੋਨੋਂ ਪੰਚਾਇਤਾਂ ਤੇ ਪਿੰਡ ਵਾਸੀਆਂ ਨੇ ਜਿਹੜਾ ਇਹ ਉਦਮ ਕੀਤਾ। ਮੈਂ ਸਾਰੇ NRI ਵੀਰਾਂ ਦਾ।
ਜਿਹੜੀ ਪਟਕੇ ਦੀ ਕੁਸ਼ਤੀ ਕਿਹੜੇ ਕਿਹੜੇ ਪਹਿਲਵਾਨ ਦਰਮਿਆਨ ਹੋਈ ਹੈ?
ਜਿਹੜੀ ਪਟਕੇ ਦੀ ਕੁਸ਼ਤੀ ਜੀ ਮਿਰਜ਼ਾ ਇਰਾਨ ਤੇ ਅਜੇ ਬਾਰਨ ਦੇ ਵਿੱਚ ਹੋਈ ਆ ਤੇ ਜਿਹਦੇ ਵਿੱਚੋਂ ਮਿਰਜ਼ਾ ਇਰਾਨ ਉਹ ਜੇਤੂ ਰਹੇ ਨੇ।
ਖਿਡਾਰੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਮੈਂ ਸਾਰੇ ਹੀ ਨੌਜਵਾਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਜਿਹੜਾ ਖੇਡਾਂ ਨਾਲ ਆਪਾਂ ਨੂੰ ਜੁੜਨਾ ਚਾਹੀਦਾ ਤੇ ਖੇਡਾਂ ਬਹੁਤ ਵਧੀਆ ਸਰੀਰਕ ਪੱਖੋਂ, ਮਾਨਸਿਕ ਪੱਖੋਂ, ਸਮਾਜਿਕ ਪੱਖੋਂ ਜਿਹੜੀਆਂ ਬਹੁਤ ਵਧੀਆ, ਤੇ ਆਪਾਂ ਸਾਰਿਆਂ ਨੂੰ ਜਿਹੜਾ ਖੇਡਾਂ ਨੂੰ ਪ੍ਰਮੋਟ ਕਰਨਾ ਚਾਹੀਦਾ ਤੇ ਕਰ ਵੀ ਰਹੇ ਆ। ਬਹੁਤ ਪਿੰਡਾਂ ਦੇ ਵਿੱਚ ਦੇਖਿਆ ਹੁਣ ਜਿਹੜੀਆਂ ਛਿੰਝ ਮੇਲੇ ਹੋ ਰਹੇ ਆ, ਕਬੱਡੀ ਦੇ ਮੈਚ ਹੋ ਰਹੇ ਆ, ਉਹ ਸਾਰੇ ਜਿਹੜੇ ਨੌਜਵਾਨਾਂ ਨੂੰ ਖੇਡਾਂ ਵੱਲ ਪ੍ਰਮੋਟ ਕਰਨ ਲਈ ਆ ਤੇ ਜਿਹੜੇ ਨਸ਼ੇ ਆ, ਜਿਹੜੀਆਂ ਹੋਰ ਸਮਾਜਿਕ ਕੁਰੀਤੀਆਂ, ਉਹਨਾਂ ਤੋਂ ਜਿਹੜਾ ਉਹ ਦੂਰ ਰੱਖਣ ਦਾ ਜਿਹੜਾ ਇਹ ਉਪਰਾਲਾ।
ਅੱਜ ਬਹੁਤ ਹੀ ਖੁਸ਼ੀ ਦਾ ਦਿਨ ਆ, ਕਾਲਾ ਸੰਘਿਆਂ ਦਾ ਇਤਿਹਾਸਕ ਦਿਨ ਆ, ਜੋ ਬਹੁਤ ਸਮੇਂ ਤੋਂ, ਲੰਬਿਆਂ ਸਮੇਂ ਤੋਂ ਚੱਲਦਾ ਆ ਰਿਹਾ ਤੇ ਇਹ ਛਿੰਝ ਮੇਲਾ ਕਾਲਾ ਸੰਘਿਆਂ ਦਾ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਆ। ਮੈਨੂੰ ਜਿੱਥੋਂ ਤੱਕ ਯਾਦ ਆ ਵੀ ਜੋ ਵੀ ਪਹਿਲਵਾਨ ਹਿੰਦੁਸਤਾਨ ਦਾ ਵੱਡੇ ਤੋਂ ਵੱਡਾ ਓਲੰਪੀਅਨ ਹੋਇਆ, ਉਹ ਆਪਣੇ ਕਾਲਾ ਸੰਘਿਆਂ ਦੀ ਛਿੰਝ ਵਿੱਚ ਜ਼ਰੂਰ ਘੁਲ ਕੇ ਗਿਆ। ਮਿਹਰਦੀਨ, ਕੇਹਰ ਸਮੇਰ, ਛਿੰਦਾ ਪੱਟੀ ਤੇ ਆਪਣੇ ਸੁਸ਼ੀਲ ਕੁਮਾਰ ਵਰਗੇ ਵੱਡੇ ਵੱਡੇ ਪਹਿਲਵਾਨ, ਉਹ ਸਾਰੇ ਇੱਥੇ ਘੁਲੇ ਆ। ਤੇ ਅੱਜ ਵੀ ਜਿਹੜਾ ਆਪਾਂ ਕਾਲਾ ਸੰਘਿਆਂ ਦੇ ਵਿੱਚ ਛਿੰਝ ਮੇਲਾ ਮਨਾਇਆ, ਬਹੁਤ ਵੱਡਾ ਮੈਨੂੰ ਖੁਸ਼ੀ ਇਹ ਦਿਲ ਨੂੰ ਮਹਿਸੂਸ ਹੋ ਰਹੀ ਆ ਕਿ ਸਾਨੂੰ ਅੱਜ NRI ਭਰਾਵਾਂ ਦਾ, ਸਾਡੇ ਨਗਰ ਦੇ ਵਿੱਚੋਂ ਹਰੇਕ ਘਰ ਦੇ ਵਿੱਚੋਂ ਸਾਨੂੰ ਪੈਸੇ ਦਾ ਬਹੁਤ ਵੱਡਾ ਸਹਿਯੋਗ ਮਿਲਿਆ। ਅਸੀਂ ਇਹ ਬੜੀ ਖੁਸ਼ੀ ਮਹਿਸੂਸ ਕਰਦੇ ਵੀ ਕੋਈ ਵੀ ਸਾਡਾ ਕਾਲਾ ਸੰਘਿਆਂ ਦਾ ਨਗਰ ਨਿਵਾਸੀ, ਸਾਡਾ ਇਲਾਕਾ ਨਿਵਾਸੀ ਜਿੱਥੇ ਵੀ ਬੈਠਾ, ਚਾਹੇ ਉਹ ਹਿੰਦੁਸਤਾਨ 'ਚ ਬੈਠਾ, ਚਾਹੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਬੈਠਾ, ਜਿੱਥੇ ਵੀ ਬੈਠਾ, ਉਹਨਾਂ ਨੇ ਅੱਜ ਕਾਲਾ ਸੰਘਿਆਂ ਦੀ ਛਿੰਝ ਨੂੰ ਆਪਣੇ ਪੂਰਾ ਦਿਲ ਖੋਲ੍ਹ ਕੇ ਪੈਸਾ ਭੇਜਿਆ ਔਰ ਉਹਨਾਂ ਦੇ ਪੈਸੇ ਨੂੰ ਅੱਜ ਤੁਸੀਂ ਦੇਖਿਆ ਵੀ ਅੱਜ ਜਿਹੜਾ ਇਹ ਆਪਾਂ ਪਹਿਲਵਾਨ ਸੱਦੇ ਆ ਇਰਾਨ ਤੋਂ, ਕਿੱਦਾਂ ਦੇ ਵੱਡੇ ਵੱਡੇ ਪਹਿਲਵਾਨ ਔਰ ਹਿੰਦੁਸਤਾਨ ਦੇ ਨਾਮੀ ਪਹਿਲਵਾਨ ਸੱਦ ਕੇ ਅੱਜ ਕਾਲਾ ਸੰਘਿਆਂ ਦੇ ਵਿੱਚ ਛਿੰਝ ਮੇਲਾ ਕਰਾਇਆ। ਇਹ ਬਹੁਤ ਵੱਡੀ ਖੁਸ਼ੀ ਆ ਔਰ ਇਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਔਰ ਸਾਨੂੰ ਦੋਨੇ ਪੰਚਾਇਤਾਂ ਦਾ, ਛਿੰਝ ਕਮੇਟੀ ਨੂੰ ਪੂਰਾ ਸਹਿਯੋਗ ਆ ਤੇ ਅਸੀਂ ਇਹ ਆਸ ਕਰਦੇ ਹਾਂ ਕਿ ਅਗਲੇ ਸਾਲ ਵੀ ਇਸੇ ਤਰ੍ਹਾਂ ਸਾਡਾ ਸਹਿਯੋਗ ਦੇਣ ਤੇ ਆਪਾਂ ਇਹ ਦਿਨ ਮਨਾਈਏ। ਧੰਨਵਾਦ ਜੀ।
ਵਾਲੀਆ ਸਾਹਿਬ।
ਤੇਰਾ ਕੈਮਰਾ ਵਿੱਚ ਆਈ ਜਾਂਦਾ ਯਾਰ, ਕੀ ਕਰਾਂ ਦੱਸ ਤੂੰ ਉਹਨਾਂ ਮੈਨੂੰ ਕੱਲੇ।
ਪਿੱਛੇ ਹੋ ਜਾਈਂ ਗਿਆਨੀ, ਮਾੜਾ ਜਿਹਾ ਨੂੰ ਖੁਸ਼ ਹੋ ਲੈਣ ਦੇ। ਸਾਡਾ ਬੰਦਾ ਨਾਰਾਜ਼ ਨਾ ਹੋ ਜਾਵੇ ਕਿਤੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਵਾਹ।
ਪਹਿਲਵਾਨ ਉਹਨਾਂ ਦੀ ਪੂਰੀ ਟੀਮ ਵੱਲੋਂ 50,000 ਰੁਪਈਆ। ਅੱਜ ਦੇ ਜੇਤੂ ਪਹਿਲਵਾਨ ਇਰਾਨ ਦੇ, ਉਹਨਾਂ ਨੂੰ ਬਹੁਤ ਖੁਸ਼ੀ ਅੱਜ ਮਹਿਸੂਸ ਹੋ ਰਹੀ ਆ ਕਿ ਸਾਡੇ ਅੰਤਰਰਾਸ਼ਟਰੀ ਪਹਿਲਵਾਨ ਇੰਡੀਆ ਵਿੱਚ ਅੱਜ ਆਪਣੇ ਕਾਲਾ ਸੰਘਿਆਂ ਦੇ ਸ਼ੋਅ ਦਿਖਾਏ। ਬਹੁਤ ਬਹੁਤ।
ਨਹੀਂ, ਨਹੀਂ, ਠੀਕ ਆ ਜੀ।
ਇੱਥੇ ਸਹੀ।
ਇੱਕ ਮਿੰਟ।
ਸੋ ਨਿਹਾਲ। ਜੈਕਾਰਾ ਬਾਬੇ ਕਾ।
ਚਲੋ ਜੀ, ਚਲੋ।
ਪਦਾਰਥ ਪਹਿਲਵਾਨ ਜੀ ਸਾਡੇ ਵਿਚਕਾਰ ਪਹੁੰਚੇ ਨੇ, ਉਸਤਾਦ ਲੋਕ ਨੇ, ਜੀ ਆਇਆਂ ਨੂੰ ਕਹਿੰਦੇ ਆ ਸਾਡੇ ਮੋਹਾਲੀ ਵਾਲੇ।
ਅਬਨਾਇਕ ਲੱਖ ਦਿੰਦਾ ਆ। ਸ਼ਾਨਵੀਰ, ਅਬਨਾਇਕ ਲੱਖ ਦਿੰਦਾ ਵੀ ਲੱਖ ਤੇ ਆ ਜਾ। ਦੇਖ ਤੂੰ ਸਮਝ ਉਹਨੂੰ। ਓਏ।
ਬੱਲੇ। ਤੇ ਮੁੰਡੇ ਨੇ ਦੋਨੋਂ ਹੱਥ ਜੋੜ ਕੇ ਫਤਿਹ ਸਾਂਝੀ ਕੀਤੀ ਹੈ, ਕਿਉਂਕਿ ਇਹ ਗੁਰੂ ਮਹਾਰਾਜ ਪਾਤਸ਼ਾਹ ਦੀ ਦੇਣ ਹੈ। ਜਦੋਂ ਆਪਾਂ USA। ਬਈ ਬਿੱਲੇ ਦੇ ਵੀ ਆਪਣੇ ਸਮੇਂ ਦੇ ਰਿਕਾਰਡ ਬੋਲਦੇ ਸੀ ਮੇਰੇ ਵੀਰੋ। ਨਾਲ ਸਾਡੇ ਤੋਚੀ ਭਾਜੀ ਕਬੱਡੀ ਪਲੇਅਰ, ਆ ਜਾਓ ਆਪਾਂ।
4 ਮਿੰਟ ਬਾਕੀ ਆ ਬਾਈ, 4 ਮਿੰਟ ਕੁਸ਼ਤੀ ਦੇ ਬਾਕੀ ਆ।
ਨੱਥੂ ਚਾਰ, ਸਰਦਾਰ ਦਰਸ਼ਨ ਸਿੰਘ ਜੀ ਦਾ ਬੇਟਾ ਔਰ ਨਾਲ ਫਰੀਦਵਾਲ ਤੋਂ ਸਤਿਕਾਰਯੋਗ ਪੱਤਰਕਾਰ ਸਾਹਿਬ ਜੇਲ੍ਹ, ਨਾਲ ਕਾਲਾਸੰਘਿਆਂ.com, ਉਹਨਾਂ ਦੀ ਸਮੁੱਚੀ ਟੀਮ, ਨਾਲ ਮਨਜੀਤ ਮਾਨ। ਕਿਸਾਨ ਭਰਾ, ਮਜ਼ਦੂਰ ਭਰਾ ਸਾਰੇ ਆਪਣੀ ਰੋਜੀ ਨੂੰ ਲੱਗੇ ਹੋਏ ਆ।
ਹੈਲੋ।
ਜੀ ਸਰ।
ਬਈ ਗੁਰਦੇਵ ਪਹਿਲਵਾਨ ਰੁਸਤਮੇ ਹਿੰਦ ਭਾਰਤ ਕੇਸਰੀ ਤੇ ਗੋਲੂ ਪਹਿਲਵਾਨ ਮੁੱਲਾਂਪੁਰ ਉਸਤਾਦ ਜਿਹੜੇ ਆਏ ਆ।
ਯਾਦਗਾਰੀ ਫੋਟੋ ਹੋਣੀ ਆ ਤੇ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਕੁਸ਼ਤੀ ਅਸੀਂ ਕਰਾਉਣੀ ਆ। ਪਹਿਲਵਾਨਾਂ ਨੂੰ ਬੇਨਤੀ ਹੈ, ਜਿੱਥੇ ਵੀ ਆਵਾਜ਼ ਸੁਣਦੇ ਆ, ਅਖਾੜੇ 'ਚ ਆ ਜਾਓ ਜੀ।
ਹਾਂਜੀ, ਕਿੰਨਾ ਸਮਾਂ ਰਹਿ ਗਿਆ, ਕਿੰਨਾ ਬਾਕੀ ਹੈ? ਡਾਕਟਰ ਸਾਹਿਬ, ਮਾੜਾ ਜਾਣਕਾਰੀ ਦੇ ਦਿਓ, ਦਰਸ਼ਕ ਵੀਰਾਂ ਨੂੰ ਜਾਣਕਾਰੀ ਨਾਲੋਂ ਨਾਲ ਦੇਵਾਂਗੇ।
ਹੋ ਗਿਆ ਬਈ ਕੁਸ਼ਤੀ ਦੇ 10 ਮਿੰਟ ਬਾਕੀ।
10 ਮਿੰਟ ਬਾਕੀ ਨੇ। ਇਹ ਛਿੰਝ ਮੇਲਾ ਜਿਹੜਾ ਕਰਵਾਇਆ ਜਾਵੇਗਾ, ਸੱਦੇ ਹੋਏ ਬੁਲਾਰੇ ਤੇ ਸੱਦੇ ਹੋਏ ਪਹਿਲਵਾਨਾਂ ਦੀਆਂ ਹੀ ਕੁਸ਼ਤੀਆਂ ਕਰਵਾਈਆਂ ਜਾਣਗੀਆਂ। ਤੇ ਨੋਟ ਕਰ ਲਓ ਕਿ ਸੱਦੇ ਹੋਏ ਬੁਲਾਰਿਆਂ ਦੀ ਸੇਵਾ ਕਰਨਗੇ ਤੇ ਸੱਦੇ ਹੋਏ ਪਹਿਲਵਾਨ ਤੇ ਸੱਦੇ ਹੋਏ ਲਾਗੇ ਰਹੇ ਨਾ ਦੀ ਧਰਤੀ ਦੇ ਉੱਪਰ।
ਝੰਡੀ ਦੇ ਪਹਿਲਵਾਨਾਂ ਨੂੰ ਨਾਲ ਲੈ ਕੇ ਇੱਧਰ ਪਹੁੰਚਣ, ਇੱਕ ਯਾਦਗਾਰੀ ਫੋਟੋ ਹੋਊਗੀ ਤੇ ਤੁਰੰਤ ਬਾਅਦ ਕੁਸ਼ਤੀ ਹੋਊਗੀ।
ਵਾਹ, ਉਹ ਬੱਲੇ, ਨਹੀਂ ਸਾ ਮਾਰਿਆ ਹੁੱਟਾ। ਸ਼ੇਰਾ ਬਾਬਾ ਫਲਾਹੀ।
ਬਾਈ, ਅਖਾੜੇ 'ਚ ਰਿਪੋਰਟ ਕਰੋ। ਲਵਪ੍ਰੀਤ ਖੰਨਾ ਤੇ ਜੌਂਟੀ। ਚਲੋ ਬਈ, ਅਖਾੜੇ 'ਚ ਰਿਪੋਰਟ ਕਰੋ ਬਈ ਆ ਕੇ।
ਇਸ ਵੇਲੇ ਜੌਂਟੀ ਨੇ ਨਿਰਮਾਣ ਕੁਸ਼ਤੀ ਲੜਨੀ ਹੈ।
ਇਹ ਦੋ ਕੰਟਰੀਆਂ ਦੀ ਆਪਸ ਵਿੱਚ ਟੱਕਰ ਹੋ ਰਹੀ ਆ, ਜਦੋਂ ਕਿ ਇਰਾਨ ਦਾ ਪਹਿਲਵਾਨ ਵੀ ਇੰਟਰਨੈਸ਼ਨਲ ਹੈ ਤੇ ਦੂਸਰਾ ਪਹਿਲਵਾਨ ਵੀ ਇੰਡੀਆ ਦਾ ਵੀ ਬਹੁਤ ਅੱਛਾ ਪਹਿਲਵਾਨ ਹੈ।
ਵਾਹ, ਗਾਮੇ ਨੇ ਵੀ ਚੰਗੀ। ਹੋ ਗਿਆ।
ਚਲੋ ਜੀ।
ਆਓ ਜੀ।
ਮੱਖਣ ਸਿੰਘ ਪਹਿਲਵਾਨ ਬਲੇਰਾ ਤੋਂ, ਮੱਖਣ ਸਿੰਘ ਪਹਿਲਵਾਨ ਬਲੇਰਾ ਤੋਂ ਛਿੰਝ ਕਮੇਟੀ ਨੂੰ 1100 ਰੁਪਈਆ ਭੇਜ ਰਹੇ ਆ। ਅਸੀਂ ਮੱਖਣ ਸਿੰਘ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਜੀ ਆਇਆਂ ਕਹਿੰਦੇ ਹਾਂ।
ਇਰਫਾਨ ਈਰਾਨ ਤੇ ਨਾਲ ਗਾਮਾ ਧੁਲੇਤਾ। ਇਰਫਾਨ ਆਖਰੀ ਸੱਦਾ ਪੱਤਰ ਹੋਵੇਗਾ, ਇਹ ਨੋਟ ਕਰ ਲੈਣ। ਗਾਮਾ ਧੁਲੇਤਾ ਤੇ ਇਰਫਾਨ ਈਰਾਨ, ਇਹਨਾਂ ਦਾ ਲਾਸਟ ਸੱਦਾ ਪੱਤਰ ਹੋਵੇਗਾ। ਅਲੀ ਦੇ ਵਿੱਚ ਹੈ। ਵੱਟ ਵੇਖ ਕੇ ਮਾਨ ਪੁੱਤ ਕਹਿੰਦਾ ਕਿ ਮਾਨ ਲੋਕੀ ਮੈਨੂੰ ਪਹਿਲਵਾਨ ਆਖਦੇ, ਪਤਾ ਲੱਗਦਾ ਵਿੱਚ ਖਾੜਿਆਂ ਦੇ, ਜਦੋਂ ਜੱਫੇ ਬਗਾਨਿਆਂ ਨਾਲ ਪੈਂਦੇ, ਪਤਾ ਲੱਗਦਾ ਵਿੱਚ ਖਾੜਿਆਂ ਦੇ। ਇਹਨਾਂ ਨੂੰ ਬੇਨਤੀ ਹੈ ਵਾ ਤੇ ਕੁਸ਼ਤੀ ਹੋ ਗਈ ਹੈ। ਮੇਰਾ ਨਹੀਂ ਫੈਸਲਾ, ਰੈਫਰੀ ਦਾ ਹੋਇਆ।
ਲੈ ਵੀ ਨੀਟੂ ਬਾਰਨ ਵੀ ਆ ਗਿਆ। ਤੁਹਾਨੂੰ 10 ਮਿੰਟ ਦਿੱਤੇ, ਹੱਥ ਜੋੜੀ ਕਰੋ ਤੇ ਤਿਆਰ ਹੋ ਕੇ ਰਿਪੋਰਟ ਕਰੋ ਅਖਾੜੇ ਦੇ ਵਿੱਚ।
ਡਾਕਟਰ ਸਾਹਿਬ, 10 ਨਹੀਂ, 5 ਮਿੰਟ ਦਿਓ, ਟਾਈਮ ਹੋ ਜਾਣਾ। 5 ਮਿੰਟ ਦਿਆ ਕਰੋ ਪਹਿਲਵਾਨਾਂ ਨੂੰ, 5 ਮਿੰਟਾਂ 'ਚ ਤਿਆਰ ਹੋ ਕੇ ਅਖਾੜੇ ਜਾਓ।
ਜਲਦੀ ਰਿਪੋਰਟ ਕਰੋ ਬਈ ਇਮੀਡੀਏਟਲੀ। ਚਲੋ ਵੀ ਸੈਫ ਅਲੀ।
ਰਣਧੀਰ ਸਿੰਘ ਬੰਟੀ 1100 ਰੁਪਇਆ, ਦਰਸ਼ਨ ਸਿੰਘ ਦੇ ਪਰਿਵਾਰ ਵੱਲੋਂ 2000 ਰੁਪਇਆ, ਬਲਵੀਰ ਸਿੰਘ ਆੜ੍ਹਤੀਆ 2000 ਰੁਪਇਆ, ਰਮਨੀਕ ਸਿੰਘ ਟਾਹਲੀ ਸੀਮੈਂਟ ਵਾਲੇ 2100 ਰੁਪਇਆ, ਸੱਜਣ ਸਿੰਘ ਸੰਜੂ, ਸੱਜਣ ਸਿੰਘ ਸੰਜੂ ਨਿਊਜ਼ੀਲੈਂਡ ਵਾਲੇ 2000 ਰੁਪਇਆ, ਮੋਹਨ ਸਿੰਘ ਮੌਲਦਾਰਾਂ ਦੇ 2000 ਰੁਪਇਆ, ਮਨਪ੍ਰੀਤ ਸਿੰਘ ਸਨ ਆਫ ਅਵਤਾਰ ਸਿੰਘ ਟੋਕੇ ਕੇ 2100 ਰੁਪਇਆ, ਨਰਿੰਦਰ ਸਿੰਘ ਸਨ ਆਫ ਅਵਤਾਰ ਸਿੰਘ ਬਾਬੂ 2100 ਰੁਪਇਆ।
ਤੇ ਨੀਟੂ ਬਾਰ।
ਹਰਦੀਪ ਸਿੰਘ ਦੀਪਾ ਬਾਜੇ ਕੇ 2100 ਰੁਪਇਆ, ਪ੍ਰਦੁਮਨ ਸਿੰਘ ਦੁਮਨ ਨਾਰਵੇ ਵਾਲੇ 5100 ਰੁਪਇਆ, ਸੋਨਾ ਪ੍ਰੀਤਮ।
ਖੰਨਾ ਵੀ ਤਿਆਰ ਹੋ ਕੇ ਰਿਪੋਰਟ ਕਰੋ, 10 ਮਿੰਟ ਦਿੱਤੇ ਸੀ ਤੁਹਾਨੂੰ। ਅਜੇ ਪਾਲ ਖੰਨਾ ਤੇ ਸੈਫ ਅਲੀ, ਸ਼ਾਬਾਸ਼, ਰਿਪੋਰਟ ਕਰੋ ਅਖਾੜੇ ਦੇ ਵਿੱਚ।
ਹਲੇ ਯਾਰ ਸੈਫ ਅਲੀ।
ਚੰਦ ਮਿੰਟਾਂ 'ਚ ਇਹਦੀ ਵੀ ਕੁਸ਼ਤੀ ਦੇਖਾਂਗੇ। ਪ੍ਰਤਾਪ, ਸ਼ਾਬਾਸ਼ ਬਈ, ਚਲੋ।
ਹਾਂ, ਮਾਲੂਮ ਜ਼ਰਾ। ਸੈਫ ਅਲੀ। ਡਾਕਟਰ ਸਾਹਿਬ, ਨਾਲ ਜਿਹੜਾ ਮੁੰਡਾ ਨਾਮ ਬੋਲ ਦੇ
ਸਿੰਘ ਮੱਖਣ।
ਜਲਦੀ ਤੋਂ ਜਲਦੀ।
ਭਾਜੀ, ਭਲਵਾਨ ਜੀ, ਅਖਾੜਾ ਬਿਲਕੁਲ ਖਾਲੀ ਆ।
ਅਸ਼ਵੀਨ ਬਾਰਨ, ਇਹ ਭਲਵਾਨ ਜੀ ਜਲਦੀ ਤੋਂ ਜਲਦੀ ਆਪਣੇ ਕੱਪੜੇ ਲਾਹ ਕੇ ਆਓ।
ਲਓ ਜੀ।
ਅਗਲੇ ਪਹਿਲਵਾਨ ਵੀਰਾਂ ਨੂੰ ਬੇਨਤੀ ਹੈ, ਆਰੀਅਨ।
ਉਹਨਾਂ ਨੇ ਘੁਲ ਚੁੱਕਾ ਜੀ, ਗੁਰਦੇਵ ਆ ਗਿਆ।
ਉਹ ਇਹਨਾਂ ਧੁੱਪ ਲੱਗੇ ਤਾਂ ਪਤਲੀ ਹੋ ਜਾਂਦੀ ਆ, ਠੰਡ ਹੋਵੇ ਤਾਂ।
ਹੈਲੋ ਬਈ, ਅਗਲੀ ਕੁਸ਼ਤੀ ਦੇ ਪਹਿਲਵਾਨ ਜਿਹੜੇ ਉਹ ਵੀ ਤਿਆਰ ਹੋ ਜਾਣ ਜਲਦੀ ਤੋਂ ਜਲਦੀ, ਕਿਉਂਕਿ ਅਖਾੜਾ ਨਹੀਂ ਖਾਲੀ ਹੋਣਾ ਚਾਹੀਦਾ, ਦਰਸ਼ਕ ਵੀਰ ਬੈਠੇ ਆ। ਅਗਲੀਆਂ ਜਿਹੜੀਆਂ ਕੁਸ਼ਤੀਆਂ ਸਾਰੀਆਂ ਰੈਡੀ ਹੋ ਜਾਓ। ਪਟਕੇ ਦੀ ਕੁਸ਼ਤੀ ਨੂੰ ਛੱਡ ਕੇ ਸਾਰੇ ਪਹਿਲਵਾਨ ਤਿਆਰ ਹੋ ਜਾਓ ਔਰ ਕੁਸ਼ਤੀ ਦਾ ਜਿਹੜਾ ਰਿਜ਼ਲਟ ਆ, ਉਹਦਾ ਪਤਾ ਨਹੀਂ ਕਦੋਂ ਦਾ ਕਦੋਂ।